ਜਲੰਧਰ ਜ਼ਿਮਨੀ ਚੋਣ ਤੋਂ ਬਾਅਦ ਪੰਜਾਬ ਦੇ ਵਿਧਾਇਕ ਆਪਣੇ ਆਪਣੇ ਹਲਕੇ ਦੇ ਵਿੱਚ ਪਹੁੰਚ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਜਿਸ ਦੇ ਤਹਿਤ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਆਪਣੇ ਘਰ ਤੋਂ ਸਾਈਕਲ ਤੇ ਸਵਾਰ ਹੋ ਕੇ ਨਾਭਾ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੇ ਹੋਏ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਉੱਥੇ ਹੀ ਨਗਰ ਕੌਂਸਲ, ਸਦਰ ਥਾਣਾ, ਥਾਣਾ ਕੋਤਵਾਲੀ ਵਿਖੇ ਜਾ ਕੇ ਜਾਇਜ਼ਾ ਲਿਆ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਕਿਹਾ ਗਿਆ ਕਿ ਮੈਂ ਕਰੀਬ 15 ਦਿਨ ਜਲੰਧਰ ਜ਼ਿਮਨੀ ਚੋਣ ਤੋਂ ਬਾਅਦ ਮੈਂ ਹੁਣ ਦੁਬਾਰਾ ਹਲਕੇ ਦੇ ਵਿੱਚ ਸਾਈਕਲ ਤੇ ਸਵਾਰ ਹੋ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਲੋਕਾਂ ਦੇ ਵਿੱਚ ਪਹੁੰਚਿਆ ਹਾਂ ਤੇ ਮੈਂ ਕੋਤਵਾਲੀ, ਸਦਰ ਥਾਣਾ ਅਤੇ ਨਗਰ ਕੌਂਸਲ ਵਿੱਚ ਵੀ ਗਿਆ ਅਤੇ ਹਰ ਇੱਕ ਮੁਲਾਜ਼ਮ ਦਾ ਰਿਕਾਰਡ ਵੀ ਚੈੱਕ ਕੀਤਾ ਅਤੇ ਸਾਰੇ ਹੀ ਹਲਕੇ ਦੇ ਅਫਸਰ ਤਨਦੇਹੀ ਦੇ ਨਾਲ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਨਾਭਾ ਹਲਕੇ ਦੇ ਵਿੱਚ ਗੰਦਗੀ ਬਿਲਕੁਲ ਖਤਮ ਕਰ ਦਿੱਤੀ ਹੈ ਤੇ ਨਵੇਂ ਬੱਸ ਸਟੈਂਡ ਬਣਾਏ ਗਏ ਨੇ ਤੇ ਲੋਕਾਂ ਦੀ ਮਦਦ ਦੇ ਨਾਲ ਬਣਾਏ ਗਏ ਨੇ। ਉੱਥੇ ਹੀ ਦੂਜੇ ਪਾਸੇ ਸ਼ਹਿਰ ਨਿਵਾਸੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਹਲਕਾ ਵਿਧਾਇਕ ਤੋਂ ਬਹੁਤ ਹੀ ਖੁਸ਼ ਹਾਂ, ਕਿਉਂਕਿ 70 ਸਾਲਾਂ ਦੇ ਦਰਮਿਆਨ ਅੱਜ ਤੱਕ ਕਿਸੇ ਵੀ ਵਿਧਾਇਕ ਦੇ ਵੱਲੋਂ ਸਾਈਕਲ ਤੇ ਸਵਾਰ ਹੋ ਕੇ ਲੋਕਾਂ ਦੇ ਵਿੱਚ ਨਹੀਂ ਵਿਚਰੇ ਅਤੇ ਇਹ ਪਹਿਲੇ ਵਿਧਾਇਕ ਨੇ ਜੋ ਆਪ ਸਾਈਕਲ ਤੇ ਸਵਾਰ ਹੋ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਆਪ ਮੁਹਾਰੇ ਆਏ ਨੇ। ਇਸ ਮੌਕੇ ਤੇ ਸਦਰ ਥਾਣਾ ਦੇ ਇੰਚਾਰਜ ਗੁਰਪ੍ਰੀਤ ਸਿੰਘ ਪਿੰਡਰ ਨੇ ਕਿਹਾ ਕਿ ਅੱਜ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਅਚਨਚੇਤ ਹੀ ਥਾਣੇ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਰਿਕਾਰਡ ਵੀ ਚੈੱਕ ਕੀਤਾ ਗਿਆ ਤੇ ਅਸੀਂ ਵੀ ਬਹੁਤ ਖੁਸ਼ ਹਾਂ ਤੇ ਉਹ ਸਾਨੂੰ ਹੌਸਲਾ ਅਫਜ਼ਾਈ ਕਰਕੇ ਗਏ ਨੇ।
ਬਿਲਕੁਲ ਜੀ, ਜਲੰਧਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਦਮਪੁਰ ਡਿਊਟੀ ਲੱਗੀ ਸੀਗੀ ਔਰ ਤਕਰੀਬਨ 15 ਦਿਨ ਦੇ ਆਸ-ਪਾਸ ਡਿਊਟੀ ਨਿਭਾਈ ਪ੍ਰੋਪਰ ਤਨਦੇਹੀ ਦੇ ਨਾਲ ਤੇ 8 ਤਰੀਕ ਨੂੰ ਸ਼ਾਮੀ ਵਾਪਸ ਆ ਗਏ ਸੀਗੇ ਨਾਭੇ, ਫਿਰ ਕੱਲ ਰੈਸਟ ਤੇ ਅੱਜ ਜਿਹੜਾ ਜੀ ਸਾਈਕਲ ਤੇ ਦੁਬਾਰਾ ਫੇਰ ਪੂਰੇ ਸ਼ਹਿਰ ਦਾ ਵਿਜ਼ਿਟ, ਮਿਲਦੇ ਮਿਲਾਉਂਦੇ ਹੁਣ ਦਫ਼ਤਰ ਦੇ ਵਿੱਚ ਪਹੁੰਚ ਰਹੇ ਹਾਂ। ਮਕਸਦ ਇਹੀ ਹੈ ਜੀ ਕਿ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਗਰਾਊਂਡ ਤੇ ਰਹੋ, ਆਪਣੇ ਲੋਕਾਂ 'ਚ ਰਹੋ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ, ਜਿਨ੍ਹਾਂ ਨੇ ਸਰਕਾਰ ਬਣਾਈ ਹੈ, ਉਹਨਾਂ ਦੀਆਂ ਸਮੱਸਿਆਵਾਂ ਛੋਟੀ ਛੋਟੀਆਂ ਨੇ। ਕਿਸੇ ਦਾ ਬਿਜਲੀ ਦਾ ਕਨੈਕਸ਼ਨ ਆ, ਕਿਸੇ ਦਾ ਪਾਣੀ ਨਹੀਂ ਆਉਂਦਾ, ਕਿਸੇ ਦਾ ਕੁਛ ਨਹੀਂ। ਬੇਸ਼ੱਕ ਉਹ ਜਿਹੜੀਆਂ ਨੇ ਕਿਤੇ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਅੜਚਨਾਂ ਨੇ ਜੀ, ਕਿਤੇ ਕੇਸ ਚੱਲ ਰਿਹਾ ਕਿਸੇ ਦਾ ਕੁਛ, ਜਿਵੇਂ ਲੋਕ ਰਾਹ 'ਚ ਮਿਲਦੇ ਗਿਲਦੇ ਆ, ਉਹਨਾਂ ਸਭ ਦੀਆਂ ਸਮੱਸਿਆਵਾਂ ਸੁਣਦੇ ਆਏ ਤੇ ਉਹਨਾਂ ਦਾ ਹੱਲ ਕਰਨਾ, ਉਹਨਾਂ ਦੀ ਪ੍ਰੋਪਰ ਮੋਨੀਟਰਿੰਗ ਕਰਨੀ ਕਿ ਕੀ ਮਸਲਾ ਕਿਵੇਂ ਹੱਲ ਹੋ ਸਕਦਾ। ਨਗਰ ਕੌਂਸਲ ਦੇ ਮੁਲਾਜ਼ਮ ਨੇ ਸਾਰੇ ਟੀ-ਸ਼ਰਟਾਂ ਪਾ ਕੇ ਖੜੇ ਨੇ, ਕਿਉਂਕਿ ਨਗਰ ਕੌਂਸਲ ਨਾਭਾ ਦੇ ਜਿੰਨੇ ਸਾਡੇ ਮੁਲਾਜ਼ਮ ਨੇ, ਸਾਡੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਪੱਪੂ ਪੰਕਜ ਜੀ, ਮੇਰਾ ਬ੍ਰਦਰ ਕਪਿਲ ਮਾਨ, ਸਾਡੀ ਸਾਰੀ ਟੀਮ ਐਮਸੀ ਸਾਹਿਬਾਨ ਰਲ ਕੇ ਸਾਡਾ ਇੱਕ ਮਿਸ਼ਨ ਹੈ ਕਿ ਮੈਂ ਨਾਭਾ ਹਾਂ, ਮੈਂ ਤੁਹਾਡਾ, ਮੈਨੂੰ ਸਾਫ਼ ਰੱਖੋ। ਅਸੀਂ ਨਾਭਾ ਨੂੰ ਪੰਜਾਬ ਦਾ ਨੰਬਰ 1 ਸਮਾਰਟ ਸਿਟੀ ਬਣਾਉਣਾ ਜੀ, ਉਹਦੇ ਲਈ ਅਸੀਂ ਕੰਮ ਕਰ ਰਹੇ ਹਾਂ। ਔਰ ਕੱਲ੍ਹ ਸਾਡੇ ਡੀਸੀ ਸਾਹਿਬ ਵੀ ਆ ਰਹੇ ਨੇ, ਸਪੈਸ਼ਲ ਅਸੀਂ ਇੱਥੇ ਪ੍ਰੋਗਰਾਮ ਰੱਖਿਆ ਨਾਭਾ ਨਗਰ ਕੌਂਸਲ ਦੇ ਵਿੱਚ। ਔਰ ਜਿਹੜੇ ਦਫ਼ਤਰ ਦੇ ਵਿੱਚ ਲੋਕ ਆਉਂਦੇ ਨੇ, ਦਫ਼ਤਰ ਦੇ ਵਿੱਚ ਲੋਕ ਆਉਂਦੇ ਨੇ, ਪ੍ਰੋਪਰ ਉਹਨਾਂ ਦੇ ਮੋਨੀਟਰਿੰਗ ਕਿ ਸਦਰ ਨਾਭਾ ਥਾਣੇ ਦੇ ਕਿੰਨੇ ਕੇਸ ਆਏ ਨੇ, ਕੋਤਵਾਲੀ ਨਾਭਾ ਦੇ, ਸਿਟੀ ਨਾਭਾ ਦੇ ਕਿੰਨੇ ਕੇਸ ਆਏ ਨੇ, ਭਾਦਸੋਂ ਦੇ ਕਿੰਨੇ ਕੇਸ ਆਏ ਨੇ ਥਾਣੇ ਦੇ, ਇਸੇ ਤਰੀਕੇ ਨਾਲ ਚੌਂਕੀਆਂ, ਇਸੇ ਤਰੀਕੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਕਿ ਕਿਹੜੇ ਡਿਪਾਰਟਮੈਂਟ ਦੀ ਕਿਹੜੀ ਕੰਪਲੇਂਟ ਆ ਰਹੀ ਹੈ, ਉਹਦੀ ਅਪਡੇਟ ਕੀ ਹੈ, ਕਿ ਉਹ ਕੰਮ ਹੋ ਗਿਆ ਜਾਂ ਅਜੇ ਪੈਂਡਿੰਗ ਆ, ਅਫਸਰ ਦਾ ਕੀ ਰੁਝਾਨ ਹੈ ਜੀ, ਅਫਸਰ ਉਹ ਕੰਮ ਕਰ ਰਿਹਾ ਜਾਂ ਆਨਾਕਾਨੀ ਕਰਦਾ ਜਾਂ ਲਾਰਾ ਲੱਪਾ ਜਾਂ ਅਫਸਰ ਇਮਾਨਦਾਰੀ ਨਾਲ ਕੰਮ ਕਰ ਰਿਹਾ, ਉਹਦਾ ਵੀ ਇੱਕ ਸਰਵੇ ਆ ਜਾਂਦਾ ਜੀ। ਅਸੀਂ ਹਰੇਕ ਚੀਜ਼ ਜਿਹੜੀ ਹੈ ਬਹੁਤ ਬਰੀਕੀ ਨਾਲ ਮੋਨੀਟਰ ਕਰ ਰਹੇ ਹਾਂ। ਔਰ ਕੋਸ਼ਿਸ਼ ਹੈ ਜੀ, ਕਿਉਂਕਿ ਮੈਂ ਲੰਮਾ ਸਮਾਂ ਕੈਨੇਡਾ 'ਚ ਰਿਹਾ, ਬਾਹਰ ਦਾ ਸਿਸਟਮ ਦੇਖਿਆ ਸਾਰਾ, ਬਹੁਤ ਅੱਛਾ ਲੱਗਦਾ ਜੀ। ਨਾਭਾ ਸਾਫ਼ ਹੋ ਰਿਹਾ ਦਿਨ ਪ੍ਰਤੀ ਦਿਨ ਔਰ ਨਾਭਾ ਵਿਧਾਨ ਸਭਾ ਦੇ ਪਿੰਡਾਂ ਦੀਆਂ ਸੜਕਾਂ ਬਣ ਰਹੀਆਂ ਨੇ, ਪਾਣੀ ਦਾ ਜਿਹੜਾ ਨਵਾਂ ਸਿਸਟਮ ਆ ਰਿਹਾ, ਇੱਕ ਭਾਦਸੋਂ ਇੱਕ ਨਾਭੇ, ਦੋ ਨਵੇਂ ਜਿਹੜੇ ਟਰੀਟਮੈਂਟ ਪਲਾਂਟ ਮਨਜ਼ੂਰ ਹੋ ਚੁੱਕੇ ਆ। ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਮਝ ਕੇ ਉਹਨਾਂ ਦਾ ਹੱਲ ਕਰਨਾ, ਇਹ ਨਹੀਂ ਕਿ ਆਓ ਦਫ਼ਤਰ ਬੈਠੇ ਰਹੋ, ਆਪਾਂ ਗੇੜੇ ਤੇ ਗੇੜਾ, ਇੱਦਾਂ ਨਹੀਂ ਜੀ। ਉਹ ਚੀਜ਼ ਨੂੰ ਪ੍ਰੋਪਰਲੀ ਸਮਝ ਕੇ ਔਰ ਉਹਦੀ ਅਕਾਊਂਟੇਬਿਲਟੀ ਤੈਅ ਕਰਨੀ ਆਫਿਸ ਦੇ ਵਿੱਚੋਂ ਵੀ ਔਰ ਆਪ ਵੀ ਕਿ ਉਹ ਜਿਹੜਾ ਕੰਮ ਹੈ ਉਹ ਹੋਇਆ, ਕਿੰਨੇ ਦੇਰ 'ਚ ਹੋਇਆ, ਔਰ ਜੇ ਕੋਈ ਕੰਮ ਨਹੀਂ ਹੋਇਆ ਚ ਕੀ ਉਹਦੀ ਰਾਏ ਦੀ ਲੋੜ ਆ, ਕੀ ਸਲਾਹ ਦੀ ਲੋੜ ਆ, ਉਹਨਾਂ ਨੂੰ ਸਲਾਹ ਦੇ ਕੇ ਕਿ ਇਸ ਕੰਮ ਲਈ ਆਹ ਚੀਜ਼ ਕਰੋ ਜਿਹੜੀ ਹੈ। ਵਿੱਚ ਜਿਵੇਂ ਨਾਭਾ ਵਿਧਾਨ ਸਭਾ ਦੀ ਮੈਂ ਗੱਲ ਕਰਾਂ, ਅਸੀਂ ਬਹੁਤ ਪੁਆਇੰਟ ਜ਼ੀਰੋ ਤੋਂ ਪਹਿਲਾਂ ਵੀ ਮੈਂ ਤਾਂ ਲਗਾਤਾਰ ਸਾਈਕਲ 'ਤੇ ਰਹਿੰਦਾ ਜੀ, ਔਰ ਜਿੱਥੇ ਜ਼ਰੂਰਤ ਪੈਂਦੀ ਹੈ ਗੱਡੀ 'ਤੇ ਵੀ ਜਾਈਦਾ, ਮੋਟਰਸਾਈਕਲ 'ਤੇ ਵੀ ਜਾਈਦਾ, ਸਕੂਟਰੀ 'ਤੇ ਵੀ ਜਾਈਦਾ। ਹਰੇਕ ਚੀਜ਼ ਨੂੰ ਜਿਹੜਾ ਜੀ ਉਸ ਅੰਜਾਮ ਤੱਕ ਲੈ ਕੇ ਜਾਣਾ ਕਿ ਉਹਦਾ ਹੱਲ ਹੋ ਜਾਵੇ। ਇਕੱਲਾ ਇਹ ਨਹੀਂ ਕਿ ਪੋਲੀਟੀਕਲ ਪਾਰਟੀਆਂ ਜਿਵੇਂ ਪਹਿਲਾਂ ਕੰਮ ਕਰਦੀ ਰਹੀਆਂ ਕਿ ਵੋਟਾਂ ਦੇ ਟਾਈਮ ਸਾਰਾ ਕੁਝ ਕਰ ਲਿਆ, ਬਾਅਦ ਦੇ ਵਿੱਚ ਤੂੰ ਕੌਣ ਤੇ ਮੈਂ ਕੌਣ। ਹੁਣ ਜਲੰਧਰ ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਸੀਗੀਆਂ, ਹੁਣ ਵੋਟਾਂ ਪੈ ਗਈਆਂ ਜੀ, ਹੁਣ ਕਿਸੇ ਨੇ ਨਹੀਂ ਲੱਭਣਾ ਉੱਥੇ। ਹੁਣ ਉੱਥੇ ਸਿਰਫ ਆਮ ਆਦਮੀ ਪਾਰਟੀ ਨੇ ਕੰਮ ਕਰਨਾ, ਜਿੱਤ ਹਾਰ ਸੱਚੇ ਪਾਤਸ਼ਾਹ ਦੇ ਹੱਥ 'ਚ, ਪਰ ਕੰਮ ਜਿਹੜਾ 4 ਸਾਲ ਉਹ ਆਮ ਆਦਮੀ ਪਾਰਟੀ ਕਰੂਗੀ। ਤੇ ਹੁਣ ਸਾਨੂੰ ਮੌਕਾ ਮਿਲਿਆ, ਨਾਭਾ ਵਿਧਾਨ ਸਭਾ ਦੇ ਵਿੱਚ ਮੈਨੂੰ 82,053 ਵੋਟਾਂ ਪਈਆਂ ਨੇ, ਤਕਰੀਬਨ 63-64 ਹਜ਼ਾਰ ਦੇ ਨਾਲ ਮਾਰਜਨ ਨਾਲ ਜਿੱਤੇ ਆ ਜੀ। ਤੇ ਫਰਜ਼ ਬਣਦਾ ਇੱਕ ਕਿ ਲੋਕਾਂ 'ਚ ਰਹਿ ਕੇ ਲੋਕਾਂ ਦੀ ਸਮੱਸਿਆ, ਚਾਹੇ ਉਹ ਸ਼ਹਿਰ ਨਾਲ ਸੰਬੰਧਿਤ ਆ ਨਾਭਾ, ਚਾਹੇ 142 ਪਿੰਡਾਂ ਦੀ ਸਮੱਸਿਆ, ਚਾਹੇ ਉਹ ਭਾਦਸੋਂ ਨਗਰ ਪੰਚਾਇਤ ਦੀ ਸਮੱਸਿਆ, ਹਰੇਕ ਸਮੱਸਿਆ ਦਾ ਹੱਲ ਕਰਕੇ ਉਹਦਾ ਉਹ ਕੰਮ ਨੂੰ ਸਿਰੇ ਲਾਉਣਾ। ਠੀਕ ਹੈ ਜੀ। ਇੱਥੇ ਕਾਲਜ ਗਰਾਊਂਡ ਹੈ ਜੀ, ਕਾਲਜ ਗਰਾਊਂਡ ਨੀਵਾਂ ਬਹੁਤ ਆ, ਪਾਣੀ ਖੜਦਾ ਸ਼ਹਿਰ ਦਾ, ਉਹਦੇ ਵਿੱਚ ਅਸੀਂ 3-4 ਫੁੱਟ ਮਿੱਟੀ ਪਾਉਣ ਦੀ ਪ੍ਰੋਵੀਜ਼ਨ ਜਿਹੜੀ ਉਹ ਜਲਦੀ ਸ਼ੁਰੂ ਕਰ ਰਹੇ ਹਾਂ ਅਸੀਂ। ਔਰ ਸ਼ਹਿਰ ਦੇ ਵਿੱਚ ਅਸੀਂ ਜਿਹੜੀਆਂ ਸਟਰੀਟ ਲਾਈਟਾਂ, ਤੁਸੀਂ ਪੁਲ ਦੇਖੇ ਹੋਣੇ ਰੰਗ ਬਿਰੰਗੀਆਂ ਲਾਈਟਾਂ ਨਾਲ ਨਾਲ। ਔਰ ਇਸ ਤੋਂ ਇਲਾਵਾ ਭਾਦਸੋਂ ਨਗਰ ਪੰਚਾਇਤ ਦੇ ਵਿੱਚ ਅਸੀਂ ਸੀਵਰੇਜ ਦਾ 3 ਕਰੋੜ ਦਾ ਕੰਮ ਆਲਮੋਸਟ ਕੰਪਲੀਟ ਹੋ ਗਿਆ ਔਰ ਉੱਥੋਂ ਦੇ ਜਿਹੜੇ ਕੰਮ ਨੇ। ਔਰ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਦੇ ਜਿਵੇਂ ਕੱਚੇ ਘਰਾਂ ਦੇ ਮਾਮਲੇ ਆ, ਪੈਨਸ਼ਨ ਦੇ ਮਾਮਲੇ ਆ, ਕੋਈ ਆਧਾਰ ਕਾਰਡ ਨਹੀਂ ਬਣਿਆ, ਕੋਈ ਜਿਹੜਾ ਜੀ ਕੋਈ ਰਾਸ਼ਨ ਕਾਰਡ ਨਹੀਂ ਬਣਿਆ, ਉਹ ਸਾਰੇ ਉਹਦੀ ਮੋਨੀਟਰਿੰਗ ਕਰਕੇ ਉਹ ਕੰਮ ਕਰਨ ਦੀ ਅਸੀਂ ਜਿਹੜੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਅਫਸਰ ਸਾਹਿਬਾਨ ਵੀ, ਸਾਡੇ ਐਸਡੀਐਮ ਨਾਭਾ ਇੱਥੇ ਤਰਸੇਮ ਚੰਦ ਜੀ ਨੇ ਬਹੁਤ ਵਧੀਆ ਕੋਆਪਰੇਟ ਕਰ ਰਹੇ ਨੇ। ਸਾਡੇ ਡਿਪਟੀ ਨਾਭਾ ਜੀ ਦਵਿੰਦਰ ਅਤਰੀ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ, ਜਿੰਨੇ ਸਾਰੇ ਐਸਐਚਓ ਸਾਹਿਬਾਨ ਔਰ ਬੀਡੀਓ ਆਫਿਸ ਜਿਹੜਾ ਸਾਰਾ, ਜਿੰਨੇ ਸਾਡੇ ਕਾਨੂੰਗੋ ਸਾਹਿਬ ਨੇ, ਸਾਡੇ ਪਟਵਾਰੀ ਸਾਹਿਬਾਨ ਨੇ, ਸਾਡੇ ਪੰਚਾਇਤ ਸੈਕਟਰੀ ਨੇ, ਜਿੰਨੇ ਅਲੱਗ-ਅਲੱਗ ਡਿਪਾਰਟਮੈਂਟ ਨੇ ਸਾਰੇ, ਸਭ ਨਾਲ ਪੂਰੀ ਜਿਹੜੀ ਹੈ ਤਾਲਮੇਲ ਦੇ ਨਾਲ, ਕਿਉਂਕਿ ਕੰਮ ਕਰਨੇ ਆ ਜੀ ਆਪਾਂ ਗੱਲਾਂ ਨਾਲ ਟਾਈਮ ਨਹੀਂ ਅਸੀਂ ਪਾਸ ਕਰਨਾ, ਅਸੀਂ ਕੰਮ ਕਰਕੇ ਆਪਣੇ ਆਪ ਨੂੰ ਬਿਹਤਰ ਸਾਬਤ ਕਰਨਾ ਤਾਂ ਕਿ ਅਗਲੀ ਇਲੈਕਸ਼ਨ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਅਸੀਂ ਕੰਮ ਜਿਹੜੇ ਆ ਉਹ ਸਿਰੇ ਲਾ ਸਕੀਏ। ਹਾਂ ਬਿਲਕੁਲ, ਬੱਸ ਸਟੈਂਡ ਬਣਾਇਆ ਔਰ ਬੱਸ ਸਟੈਂਡ ਅਸੀਂ ਪਹਿਲੇ ਇੱਕ ਤਾਂ ਪਟਿਆਲਾ ਗੇਟ ਬਣਾਇਆ ਜੀ, ਦੋ ਜਿਹੜੇ ਨੇ ਬਣਾਏ ਨੇ, ਇੱਕ ਵੱਡਾ ਇੱਕ ਛੋਟਾ। ਇੱਕ ਬੱਸ ਸਟੈਂਡ ਜਿਹਦੇ ਲਈ ਰਾਜਾ ਵੜਿੰਗ ਹੋਰੀ 4 ਕਰੋੜ ਰੁਪਈਆ ਦੇ ਕੇ ਗਏ ਸੀ, ਉਹਨਾਂ ਨੇ ਚਾਰ ਨਵੇਂ ਪੈਸੇ ਨਹੀਂ ਦਿੱਤੇ ਜੀ, ਸਿਰਫ ਦਿਖਾਵਾ ਸੀ, ਨੀਂਹ ਪੱਥਰ ਪਿਆ। ਉਹ ਅਸੀਂ ਸਾਰਾ ਜਿਹੜਾ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਉਹ ਸਾਰਾ ਜਿਹੜਾ ਬੱਸ ਸਟੈਂਡ ਨਵਾਂ ਤਿਆਰ ਕਰਤਾ ਔਰ ਪੰਜਾਬ ਸਰਕਾਰ ਦਾ, ਨਗਰ ਕੌਂਸਲ ਨਾਭਾ ਦਾ ਕੋਈ ਪੈਸਾ ਨਹੀਂ ਲੱਗਿਆ, ਕਿਉਂਕਿ ਸੱਚੇ ਪਾਤਸ਼ਾਹ ਦੀ ਕਿਰਪਾ, ਇੱਥੇ ਸਮਾਜ ਸੇਵੀ ਬਹੁਤ ਨੇ ਜੀ, ਉਹ ਸੇਵਾ ਕਰਨੀ ਚਾਹੁੰਦੇ ਆ। ਕਿਸੇ ਨੇ ਬੈਂਚ ਰੱਖ ਦੇ, ਕਿਸੇ ਨੇ ਪੱਖੇ ਲਾਤੇ, ਕਿਸੇ ਨੇ ਟੀਵੀ ਲਾਤਾ, ਕਿਸੇ ਨੇ ਪੀਣ ਵਾਲਾ ਪਾਣੀ ਦਾ ਕੂਲਰ ਲਾਤਾ। ਉਹ ਸਾਰੀਆਂ ਕੁਝ ਜਿਹੜੀਆਂ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ। ਮੈਂ ਨਾਭਾ ਦੀ ਸਮੂਹ ਸੰਗਤ, ਕਿਉਂਕਿ ਨਾਭਾ ਦੇ ਵਿਧਾਨ ਸਭਾ, ਨਾਭਾ ਸ਼ਹਿਰ ਦੇ ਦਰਿਆ ਦਿਲ ਲੋਕ ਨੇ, ਮਹਾਰਾਜਾ ਹੀਰਾ ਸਿੰਘ ਦਾ ਵਸਾਇਆ ਸ਼ਹਿਰ ਹੈ, ਮਹਾਰਾਜਾ ਰਿਪੁਦਮਨ ਸਿੰਘ ਜੀ ਦਾ ਸ਼ਹਿਰ ਹੈ ਔਰ ਰਿਆਸਤੀ ਸ਼ਹਿਰ ਹੈ ਔਰ ਰਿਆਸਤੀ ਸ਼ਹਿਰ ਦਾ ਇੱਕ ਆਪਣਾ ਹੀ ਆਨੰਦ ਹੁੰਦਾ ਜੀ। ਹਰ ਇੱਕ ਆਪਣੇ ਆਪ ਨੂੰ ਆਪ ਜਿਹੜਾ ਜੀ ਪ੍ਰਾਊਡ ਫੀਲ ਕਰਦਾ ਕਿ ਮੈਂ ਰਿਆਸਤੀ ਸ਼ਹਿਰ ਦਾ ਹਿੱਸਾ। ਸਾਰੇ ਬੜੇ ਦਾਨੀ ਸੱਜਣ ਨੇ, ਬਹੁਤ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ। ਬਾਕੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਦਾ ਆਸ਼ੀਰਵਾਦ, ਸਾਡੀ ਕੈਬਨਿਟ ਜਿਹੜੇ ਮੰਤਰੀ ਸਾਹਿਬਾਨ ਨੇ ਸਾਰੇ, ਉਹ ਲਗਾਤਾਰ ਟੱਚ ਦੇ ਵਿੱਚ ਅਸੀਂ ਰਹਿੰਦੇ ਹਾਂ, ਲਗਾਤਾਰ ਗੱਲਬਾਤ ਕਰਦੇ ਰਹਿੰਦੇ ਹਾਂ। ਪਰ ਨਾਭੇ ਨੂੰ ਹੋਰ ਬਿਹਤਰ ਕਿਵੇਂ ਕਰਨਾ, ਭਾਦਸੋਂ ਨੂੰ ਹੋਰ ਬਿਹਤਰ ਕਿਵੇਂ ਕਰਨਾ, ਪਿੰਡਾਂ ਨੂੰ ਹੋਰ ਬਿਹਤਰ ਕਿਵੇਂ ਕਰਨਾ, ਉਹਦੇ ਲਈ ਬਹੁਤ ਸਾਰੀਆਂ ਤਕਰੀਬਨ 24 ਸੜਕਾਂ ਇਹ ਪਹਿਲੀ ਵਾਰ ਮਨਜ਼ੂਰ ਹੋਈਆਂ ਨੇ, ਜਿਹਦੇ ਵਿੱਚ ਅੱਠ ਸੜਕਾਂ ਬਿਲਕੁਲ ਨਵੀਆਂ ਨੇ, ਜਿੱਥੇ ਅੱਜ ਤੱਕ ਕਦੇ ਕੁਝ ਇੱਕ ਵੀ ਪੱਥਰ ਨਹੀਂ ਲੱਗਿਆ। ਤੇ ਇਹ ਪ੍ਰਾਪਤੀ ਜਿਹੜੀ ਹੈ ਜੀ, ਇਹ ਸਾਰਾ ਸਿਹਰਾ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਜਾਂਦਾ, ਉਹਨਾਂ ਦੀ ਕਾਬਲੀਅਤ ਔਰ ਪੰਜਾਬ ਲਈ ਕਮਿਟਮੈਂਟ। ਔਰ ਮੈਂ ਕਹਿੰਦਾ ਕਿ ਭਾਗਾਂ ਵਾਲਾ ਪੰਜਾਬ ਹੈ ਜਿਹਨੂੰ ਪੰਜਾਬ ਦੇ ਹਿੱਸੇ ਦੇ ਵਿੱਚ ਐਸੇ ਕ੍ਰਾਂਤੀਕਾਰੀ ਮੁੱਖ ਮੰਤਰੀ ਆਏ ਨੇ, ਜਿਹਦੇ ਕਰਕੇ ਅੱਜ ਪੰਜਾਬ ਦੇ ਲੋਕਾਂ ਦੇ ਚਿਹਰੇ ਤੇ ਰੌਣਕ ਆ ਗਈ ਹੈ। ਇਸ ਵਕਤ ਮੈਂ ਨਾਭਾ ਕੋਤਵਾਲੀ ਦੇ ਵਿੱਚ ਹਾਂ ਜੀ ਔਰ ਅਸੀਂ ਇੱਕ ਇੱਕ ਥਾਣੇ ਦੀ ਮੋਨੀਟਰਿੰਗ ਕਰ ਰਹੇ ਹਾਂ, ਜਿਵੇਂ ਸਿਟੀ ਨਾਭਾ ਹੈ ਜੀ ਔਰ ਇਸ ਤੋਂ ਬਾਅਦ ਸਦਰ ਨਾਭਾ, ਭਾਦਸੋਂ ਥਾਣਾ ਹੈ ਜੀ, ਤੇ ਸਾਰਿਆਂ ਦੀ ਮੋਨੀਟਰਿੰਗ ਕਿ ਕਿੰਨੇ ਕੇਸ ਡੇਲੀ ਆ ਰਹੇ ਨੇ, ਕਿਸ ਕਿਸਮ ਦੇ ਕੇਸ ਆ ਰਹੇ ਨੇ, ਉਹ ਕਾਨੂੰਨੀ ਤੌਰ ਤੇ ਕਿੱਥੇ ਕੁ ਗੱਲ ਖੜੀ ਹੈ ਤੇ ਕਿਸੇ ਨੂੰ ਕੋਈ ਤੰਗੀ ਪਰੇਸ਼ਾਨੀ ਹੈ ਤੇ ਉਹ ਸਾਰਾ ਕੁਝ ਹੀ ਚੈੱਕ ਕਰ ਰਹੇ ਹਾਂ ਜੀ। ਸਟਾਫ ਕਿੰਨਾ ਕੁ ਹੈ ਤੇ ਸਟਾਫ ਦੀ ਡਿਊਟੀ ਕਿਵੇਂ ਹੈ, ਸਾਰਾ ਕੁਝ ਉਹ ਇੱਕ ਇੱਕ ਚੀਜ਼ ਦੀ ਮੋਨੀਟਰਿੰਗ ਹੋ ਰਹੀ ਹੈ। ਔਰ ਅਸੀਂ ਇਹ ਮੈਨੂਅਲ ਤੌਰ ਤੇ ਆਫਿਸ ਦੇ ਵਿੱਚ ਵੀ ਮੇਰੇ 'ਚ ਰਿਕਾਰਡ ਪਿਆ ਸਾਰਾ ਕਿ ਕਿਹੜਾ ਅਫਸਰ ਕਦੋਂ ਦਾ ਆਇਆ ਹੈ ਇਸ ਥਾਣੇ ਦੇ ਵਿੱਚ ਤੇ ਉਹਦੀ ਕੋਈ ਅਗਰ ਚੰਗਾ ਪਾਣਾ ਤਾਂ ਉਹ ਕੀ ਹੈ, ਜੇ ਕੋਈ ਮਾੜਾ ਤਾਂ ਸ਼ਿਕਾਇਤ ਆ ਉਹਦੀ ਤਾਂ ਉਹ ਕੀ ਹੈ। ਅਸੀਂ ਇੱਕ ਇੱਕ ਮੁਲਾਜ਼ਮ ਦੀ ਜਿਹੜੀ ਹੈ, ਚਾਹੇ ਉਹ SHO ਨੇ ਜੀ, ਚਾਹੇ ਉਹ ASI ਨੇ, ਚਾਹੇ ਉਹ ਹੌਲਦਾਰ ਨੇ ਤੇ ਚਾਹੇ ਉਹ ਕੋਈ ਸਬ ਇੰਸਪੈਕਟਰ ਨੇ, ਚਾਹੇ ਕੋਈ ਕਾਂਸਟੇਬਲ ਨੇ, ਤੇ ਸਭ ਦੀ ਮੋਨੀਟਰਿੰਗ ਅਸੀਂ ਕਰ
ਉਹ ਕਹਿੰਦੇ ਆ ਪਿਆਰ ਨਾਲ। ਮੇਰੀ ਸਾਈਕਲਾਂ ਦੀ ਦੁਕਾਨ ਆ ਜੀ, ਮਾਨ ਸਾਹਿਬ ਆਏ ਸੀ ਹਵਾ ਭਰਨ ਵਾਸਤੇ।
ਤੇ ਪਹਿਲੇ MLA ਨੇ ਜਿਹੜੇ ਸਾਈਕਲ ਤੇ?
ਹਾਂ, ਪਹਿਲੇ MLA ਜਿਹੜੇ ਮਤਲਬ ਕਿ ਸਾਈਕਲ ਤੇ ਆ ਕੇ ਸਾਨੂੰ ਪੁੱਛ ਗਿੱਛ ਕੀਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਨਹੀਂ, ਪਹਿਲਾਂ ਕੋਈ MLA ਨਹੀਂ?
ਪਹਿਲਾਂ ਕੋਈ ਨਹੀਂ ਆਇਆ, ਸਾਨੂੰ ਆ ਕੇ ਪੁੱਛੇ ਨਹੀਂ ਹੈ। ਸਾਨੂੰ 20-22 ਸਾਲ ਹੋ ਗਏ ਇੱਥੇ ਦੁਕਾਨ ਤੇ ਰਹਿੰਦੇ ਆ, ਕਿਸੇ ਨੇ ਪਹਿਲੀ ਵਾਰ ਹੀ ਆਏ ਆ ਜੀ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਨੇਕ ਉਹ ਕਿਸੇ ਚੀਜ਼ ਦੀ ਪਰਮਾਤਮਾ ਕਮੀ ਨਾ ਰੱਖੇ, ਬਸ ਸਾਡਾ ਕੰਮ ਜਿਹੜਾ ਹੈਗਾ ਉਹ ਸ਼ੁੱਧ ਹੋ ਜਾਵੇ।
ਵਧੀਆ ਹੋ ਜਾਵੇ, ਸਾਨੂੰ ਇਹੀ ਅਰਦਾਸ ਹੈ। ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਲੱਗਦਾ ਜੀ, ਨਾਭੇ 'ਚ ਬਹੁਤ ਵਧੀਆ ਵਿਕਾਸ ਹੋ ਰਿਹਾ ਹੈ, ਬਹੁਤ ਚੰਗਾ ਕੰਮ ਹੋ ਰਿਹਾ ਹੈ।
ਤੇ ਪਹਿਲੇ ਵਿਧਾਇਕ ਨੇ ਜਿਵੇਂ ਸਾਈਕਲ ਤੇ ਲੋਕਾਂ ਦੀ ਸਮੱਸਿਆ।
ਕੋਈ ਸਾਈਕਲ ਤੇ ਨਹੀਂ ਆਇਆ, ਉਹਦੇ ਤਾਂ ਕਾਰ 'ਚ ਹੀ ਆਉਂਦੇ ਹੁੰਦੇ ਤੇ 2 ਮਿੰਟ, ਹੁਣ ਕੋਈ ਨਹੀਂ ਆਉਂਦਾ ਸੀ।
ਹਾਂ, ਜਿਵੇਂ ਬੈਠਣ ਨੂੰ ਇੱਥੇ ਜਗ੍ਹਾ ਵੀ ਨਹੀਂ ਹੈਗੀ ਸੀ, ਉਹ ਵੀ ਬਣਾਈ ਹੈ ਹੁਣ।
ਇਹ ਬਹੁਤ ਅੱਛੇ ਨੇ। ਜਗ੍ਹਾ ਕਿਤੇ ਵੀ ਨਹੀਂ ਤੀ ਜੀ ਇੱਥੇ ਬੈਠਣ ਨੂੰ, ਇਹ ਵੀ ਇਹਨਾਂ ਦੀ ਮਿਹਰਬਾਨੀ ਨਾਲੇ ਬਣਿਆ ਪਿਆ। ਚਾਰੇ ਪਾਸਿਓਂ ਗੰਦ ਵੀ ਚੱਕਿਆ ਗਿਆ, ਚਾਰ ਚੁਫੇਰੇ ਬਾਥਰੂਮ ਬਣਾਤੇ, ਸਾਨੂੰ ਫੁੱਲ 2.5 ਲੱਖ ਦਾ ਬਣਾ ਕੇ ਦਿੱਤਾ ਟੈਕਸੀ ਯੂਨੀਅਨ 'ਚ। ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਦੇ। 70 ਸਾਲ ਹੋ ਗਏ ਸਰਕਾਰਾਂ ਨੂੰ ਆਉਂਦਿਆਂ ਨੂੰ, ਕਿਸੇ ਨੇ ਕੁਛ ਵੀ ਨਹੀਂ ਦਿੱਤਾ। ਅਸੀਂ ਤਾਂ ਬਹੁਤ ਖੁਸ਼ ਹਾਂ।
ਐਮਐਲਏ ਸਾਹਿਬ ਜੋ ਕਰ ਰਹੇ ਨੇ, ਤੁਸੀਂ ਸੰਤੁਸ਼ਟ ਹੋ ਉਸ ਚੀਜ਼ ਤੋਂ?
ਬਿਲਕੁਲ ਸੰਤੁਸ਼ਟ ਹਾਂ ਜੀ, ਜੋ ਇਹ ਕਰ ਰਹੇ ਨੇ ਬਿਲਕੁਲ ਇੱਕ ਨੰਬਰ 'ਚ ਕੰਮ ਕਰ ਰਹੇ ਨੇ।
ਪਹਿਲੀ ਵਾਰ ਦੇਖਿਆ ਜੀ 70 ਸਾਲ 'ਚ ਜਿਹੜੇ ਐਮਐਲਏ ਸਾਹਿਬ ਸਾਈਕਲ ਤੇ ਆਏ ਨੇ, ਇਹਦਾ ਗੱਡੀਆਂ 'ਚ ਲਵੇ ਵੀ ਨਹੀਂ ਲੱਗਣ ਦਿੰਦੇ ਤੇ ਇਹ ਲੋਕਾਂ 'ਚ ਵਿਚਰਦੇ ਨੇ। ਦੇਖੋ ਆਹ ਸ਼ੈੱਡ ਬਣਾਇਆ ਜੀ, ਉਰੇ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਸੀ, ਮੀਂਹ ਪੈਂਦਾ ਸੀ, ਝੱਖੜ ਚੱਲਦਾ ਸੀ, ਕਿੰਨਾ ਬੁਰਾ ਹਾਲ ਸੀ ਜੀ। ਗਰਮੀ ਵਿੱਚ ਗਰਮੀ ਕਿੰਨੀ ਲੱਗਦੀ ਸੀ ਜੀ, ਠੰਡ 'ਚ ਬੁਰਾ ਹਾਲ ਸੀ, ਧੁੰਦ ਪਾਣੀ ਡਿੱਗ ਜਾਂਦਾ ਸੀਗਾ। ਹੁਣ ਪੱਖੇ ਲਾਏ ਨੇ, ਕਿੰਨੀ ਸੋਹਣੀ ਜਗ੍ਹਾ ਦੇਖੋ ਜੀ, ਲੋਕੇਸ਼ਨ ਕਿੰਨਾ ਵਧੀਆ ਵਿਊ ਆ, ਠੰਡਾ ਮਾਹੌਲ ਕਿੰਨਾ ਵਧੀਆ ਜੀ। ਉਰੇ ਕਿੰਨੀ ਸੰਗਤ ਬੈਠੀ ਆ, ਨਹੀਂ ਉੱਥੇ ਖੜੇ ਲੋਕ ਤਪੀ ਜਾਂਦੇ ਤਾਂ ਧੁੱਪ ਦੇ ਵਿੱਚ ਬੁਰਾ ਹਾਲ ਸੀ ਜੀ। ਸਾਡੇ ਤਾਂ ਐਮਐਲਏ ਬਹੁਤ ਘੈਂਟ ਐਮਐਲਏ ਨੇ ਜੀ ਇਹ।
ਪਹਿਲਾਂ ਕਿਸੇ ਸਰਕਾਰ ਨੇ ਸੋਚਿਆ ਇਸ ਚੀਜ਼ਾਂ ਬਾਰੇ?
ਨਾ ਜੀ ਨਾ, ਕਿਸੇ ਨੇ ਵੀ ਨਹੀਂ। ਅਕਾਲੀ ਰਹੇ ਜੀ, ਕਾਂਗਰਸ ਰਹੇ ਜੀ, ਹੋਰ ਸਰਕਾਰਾਂ ਆਈਆਂ ਜੀ, ਕਿਸੇ ਬੁਰਾ ਹਾਲ ਸੀ ਜੀ। ਜਿਹੜੇ ਪਹਿਲੇ ਐਮਐਲਏ ਨੇ ਜਿਹੜੇ ਲੋਕਾਂ 'ਚ ਵਿਚਰਦੇ ਨੇ, ਲੋਕਾਂ ਦਾ ਕੰਮ ਸੁਣਦੇ ਨੇ ਤੇ ਆਪਦੇ ਕੰਮ ਵੱਲ ਧਿਆਨ ਦਿੰਦੇ ਨੇ ਜੀ।
ਅੱਜ ਐਮਐਲਏ ਸਾਹਿਬ ਨੇ ਜਿਹੜਾ ਨਾਭਾ ਥਾਣੇ ਦਾ ਦੌਰਾ ਕੀਤਾ ਸਦਰ ਦਾ, ਉਹਨਾਂ ਸਾਰਾ ਕ੍ਰਾਈਮ ਬਾਰੇ ਪੁੱਛਿਆ, ਪਬਲਿਕ ਵੀ ਜਿਹੜੀ ਆਈ ਉਹਨਾਂ ਦੀ ਸੈਟੀਸਫੈਕਸ਼ਨ ਬਾਰੇ ਪੁੱਛਿਆ ਵੀ ਕੀ ਤੁਹਾਡਾ ਕੋਈ ਥਾਣੇ 'ਚ ਸਹੀ ਹੋ ਰਿਹਾ ਸਾਰਾ ਕੰਮ ਕਾਰ, ਤੇ ਉਸ ਬਾਰੇ ਆਏ। ਚਲੋ ਸਾਨੂੰ ਵੀ ਹੌਸਲਾ ਹੁੰਦਾ ਵੀ ਐਮਐਲਏ ਸਾਹਿਬ ਆਏ, ਆ ਕੇ ਦੇਖਿਆ ਇਹਨਾਂ ਨੇ ਥਾਣੇ ਦਾ ਕੰਮ ਕਾਰ, ਵਧੀਆ ਲੱਗਦਾ।
ਤੇਜ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।